ਦਫਤਰਾ ਜੀ ਮੇਰੇ ਦਫਤਰ ਤੇ ਵੀ ਸਾਰੇ ਆ ਸਕਦੇ ਨੇ ਜੇ ਜੱਗੂ ਪਗਵਾਨ ਪੁਰਦੀ ਮਾਤਾ ਆ ਗਿਆ ਕੋ ਬੱਚਾ ਕਿਸੇ ਦਾ ਗਲਤ ਹੋ ਜਾਏ ਉਹਦੀ ਮਾਤਾ ਨਹੀਂ ਆਂਗ ਸਰ ਬਿਲਕੁਲ ਨਹੀਂ ਚੱਲੇਗੀ ਅਸੀਂ ਕਦੀ ਕੋ ਕਦੀ ਸਪੋਰਟ ਕੀਤੀ ਹੈ ਡੇਰਾ ਬਬ ਕਦੀ ਸਪੋਰਟ ਕੀਤੀ ਹੈ ਦਫਤਰ ਆਲੇ ਦਫਤਰ ਆਖੋ ਦਫਤਰ ਆ ਪਬਲਿਕ ਵਾਸਤੇ ਦਫਤਰਾ ਜੀ ਮੇਰੇ ਪਬਲਿਕ ਤੇ ਹਰ ਬੰਦਾ ਆ ਸਕਦਾ ਹੈ ਹਰ ਪਾਰਟੀ ਦਾ ਬੰਦਾ ਆ ਸਕਦਾ ਹੈ ਉਥੇ ਕਾਂਗਰਸ ਵੀ ਆ ਸਕਦੀ ਅਕਾਲੀ ਦਲ ਵੀ ਆ ਸਕਦੇ ਆਮਾ ਦੀ ਪਾਰਟੀ ਵੱਲ ਦਫਤਰ ਸਾਰਿਆਂ ਦਾ ਸਾਂਝਾ ਹੁੰਦਾ ਹੈ ਅੱਜ ਇਹਨਾਂ ਨੂੰ ਬੋਪੀ ਕੋਲੀ ਦੇ ਪਿਆ ਜਿੰਨੜ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ ਇਹ ਅਸੀਂ ਤਾਂ ਹੀ ਸਮਝ ਗੈਂਗਸਟਰ ਪੈਦਾ ਕਰ ਦਿੱਤੇ ਨੇ ਜਿ ਐਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ ਇਹ ਜੁਪੀ ਚੋਂ ਮੁਖਤਾਰ ਅंसारी ਦੀ ਕੋਟੀ ਚ ਦੀ ਵੀਡੀਓ ਵਾਇਰਲ ਹੋਈ ਆ ਇਹ ਰਿਸ਼ਤਾ ਇਹ ਕੀ ਰਿਸ਼ਤਦਾਰੀ ਸੀ ਇਹਦੀ ਮੁਖਤਾਰ ਅंसारी ਨਾਲ ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ ਜਿਹੜੇ ਜੁਪੀ ਚੋਂ ਗੈਂਗਸਟਰ ਆਏ ਉਹ ਕਿੰਨੇ ਲੱਗ ਕੇ ਆਉਂਦੇ ਸੀਗੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤੋਂ ਨਾਲ ਦੇ ਨਾਲ ਜਿਹੜੇ ਐਮ ਐਲ ਏ ਸਾਬ੍ਹਾਂ ਜਿਹੜੇ 50 ਕਮਿਸ਼ਨਰ ਗੁਰਦਾਸਪੁਰ ਦੀ ਕੋਠੀ ਚ ਦਫ਼ਤਰ ਚ ਉਹਨਾਂ ਦੇ ਗਏ ਜਿਹੜੀ ਉਹਨਾਂ ਸ਼ਮਤਾਵਲੀ ਅੱਜ ਡੀ ਸੀ ਸਾਹਿਬ ਨੂੰ ਵਰਤੀ ਹੈ ਮੈਂ ਉਹਦੀ ਗੜੀ ਸ਼ਬਦਾ ਚ ਨਿੰਦਾ ਕਰਦਾ ਲੋਕਾਂ ਨੂੰ ਜੇ ਪਤਾ ਲੱਗ ਰਿਹਾ ਕਿ ਜਿਹੜੇ ਨਮਾਇंदे ਆਪਾਂ ਚੁਣ ਕੇ ਭੇਜੇ ਨੇ ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ ਇਸ ਕਰਕੇ ਉਹਨਾਂ ਡੀ ਸੀ ਦਫ਼ਤਰ ਦੀ ਮਹਿਨ ਕੀਤੀ ਹੈ ਮੈਂ सीएम साहब ਨੂੰ ਬੇਨਤੀ ਕਰਾਂਗਾ ਇਹਨਾਂ ਤੇ ਠੁਕਵੀਂ ਬੰਦੀ ਕਾਰਵਾਈ ਜਿਹੜੀ ਉਹਨਾ ਹੋਣੀ ਚਾਹੀਦੀ ਹੈ ਇਹ ਬਖਲਾਗੇ ਨੇ ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲਾ ਟਕਤੀਆਂ ਰਸੀਦਾ ਨਹੀਂ ਮਿਲਦੀਆਂ ਮੈਂ ਤੁਹਾਡੇ ਚੈਨਲ 'ਤੇ ਨਹੀਂ ਕਹਿਣਾ ਚਾਹੁੰਦਾ ਕਿ ਕੱਲ ਵੀ ਮੈਂਬਰ ਆਫ ਪਾਰਲੀਮੈਂਟ ਡੇਰਾ ਬਾਬਾ ਨਾਨਕ ਵੀਡੀਓ ਕਲਾਨੌਰ ਦੇ ਦਫ਼ਤਰ ਗਿਆ ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਵੀਡੀਓ ਨੂੰ ਦਬਕੇ ਮਾਰੇ ਸੈਕਟਰੀਆਂ ਦੇ ਦਬਕੇ ਬਾਰੇ ਆਪਣੀ ਆਕੜਬਾਜ਼ੀ ਦਾ ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਪਯੋਗ ਕੀਤਾ ਜਿਹੜਾ ਬਹੁਤ ਨਿੰਦਨਯੋਗ ਹੈ ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਦਬਕੇ ਕਿੰਨੂੰ ਮਾਰ ਰਿਹਾ ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ ਇਹੋ ਜੀਆਂ ਹਰਕਤਾਂ ਕਰਨੀਆਂ ਮੇਰੇ ਖਲੇ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਆਪਾਂ ਆਪਸਰਾ ਦੇ ਨਾਲ ਖੜੇ ਆਂ ਮੁਲਾਜ਼ਮਾਂ ਦੇ ਨਾਲ ਖੜੇ ਆਂ ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ ਹਰ ਇੱਕ ਪਾਰਟੀ ਦੇ ਮੈਂਦੇ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲ ਰਹੀਆਂ ਨੇ ਇਸ ਕਰਕੇ ਇਹ ਇਹਨਾਂ ਦੀ ਬਖਰਾੜ ਦੀ ਨਤੀਜੇ ਆ ਕਾਰਨ ਇਹ ਆ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਚੋਣ ਲੜਨ ਵਾਸਤੇ ਇੱਕ ਬਹਾਨਾ ਬਣਾ ਬਣਾ ਰਹੇ ਨੇ ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀਆਂ ਨਾਲ ਜ਼ਿਲ੍ਹੇ ਕਰਦਾਪੁਰ ਚ ਜਿਹੜੀ ਇਹਨਾਂ ਡਿਫੀਸ਼ੀਟ ਵਿੱਚ ਦੇ ਪੀਪੀਐ ਮੈਂ ਆਪਦੀ ਪੁਰਜਰ ਨਿੰਦਾ ਕਰਦਾ ਅਸੀਂ ਹਮੇਸ਼ਾ ਮਰਾਜਮੰਦ ਨਾਲ ਖੜੇ ਆ ਆਮ ਆਦਮੀ ਪਾਰਟੀ ਮਰਾਜਮੰਦ ਦਾ ਸਰਕਾਰ ਕਰਦਾ ਅੰਕਲ ਦਾਵਾਂ ਨੇ ਅੰਕਲ ਦਾਵਾਂ ਨੇ ਕਿਹਾ ਕਿ ਜਦੋਂ ਤੁਸੀਂ ਉੱਥੇ ਪੁੱਛਿਓ ਕਲਾਂ ਨੌਰ ਉੱਥੇ ਕੁਝ ਗੁੰਡਾ ਟੈਬ ਦੇ ਜਿਹੜੇ ਬੋਪੀ ਗੋਲੀ ਨਾਲ ਗੈਂਗਸਟਰ ਵਾ ਉਹ ਤੁਹਾਡੇ ਨਾਲ ਆ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ ਅੱਜ ਇਹਨਾਂ ਨੂੰ ਬੋਪੀ ਗੋਲੀ ਦੇ ਪਿਆ ਜਿੰਨੜ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ ਚ ਘੁੰਮਦੇ ਸੀਗੇ ਇਹ ਅਸੀਂ ਢਾਈ ਸਾਲਾਂ ਚ ਗੈਂਗਸਟਰ ਪੈਦਾ ਕਰ ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ ਜੇ ਐਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ ਇਹ ਜੁਪੀ ਚAIRMAN ਮੁਖਤਾਰ ਅंसारी ਦੀ ਕੋਟੀ ਚ ਦੀ ਵੀਡੀਓ ਵਾਇਰਲ ਹੋਈ ਆ ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹ ਦੀ ਮੁਖਤਾਰ ਮੁਖਤਾਰ ਅंसारी ਨਾਲ ਪਿਛਲੀ ਵਾਰੀ 2022 ਤੇ ਜਿਹੜੀ ਇਲੈਕਸ਼ਨ ਹੋਈ ਆ ਜਿਹੜੇ ਜੁਪੀ ਚੋਂ ਗੈਂਗਸਟਰ ਆਏ ਉਹ ਕਿੰਨੇ ਲੈ ਕੇ ਆਉਂਦੇ ਸੀਗੇ ਮੈਨੂੰ ਦੱਸਦਾ ਦੇਖੋ ਭਾਣਾ ਪੜੀ ਮਾਪਿਆਂ ਦੀ ਗੱਲ ਤਾਂ ਵਾਲੋ ਜੀ ਸਾਡੀ ਸਾਬਾ ਮੇਰਾ ਦਫ਼ਤਰ ਆ ਜੀ ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ ਜਦੋਂ ਜਗੂ ਭਗਵਾਨ ਪ੍ਰਦੀ ਮਾਤਾ ਗਿਆ ਕੋ ਬੱਚਾ ਕਿਸੇ ਦਾ ਗਲਤ ਹੋ ਜਾ ਉਹਦੀ ਮਾਂ ਤਾਂ ਨਹੀਂ ਗੰਗ ਸਰ ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਹਿੰਦੇ ਜੀ ਫਿਰ ਇਹ ਕਿਉਂ ਹੋ ਗਿਆ ਇੱਕ ਮੁਠੀ ਚੁੱਕ ਲੋ ਦੂਜੀ ਪਾਰ ਦੀ ਹੋਤੇ ਹੈ ਉਹ ਚੱਲਵਾ ਦੇ ਚੱਲੇਗੀ ਜੀ ਫਿਰ ਬਿਲਕੁਲ ਨਹੀਂ ਚੱਲੇਗੀ ਅਸੀਂ ਕਦੀ ਕਦੀ ਕਿਸ ਦੀ ਸਪੋਰਟ ਕੀਤੀ ਹੈ ਡੇਰਾ ਬੱਬ ਕਦੀ ਸਪੋਰਟ ਕੀਤੀ ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ ਮੇਰੇ ਪਬਲਿਕ ਚ ਹਰ ਬੰਦਾ ਆ ਸਕਦਾ ਹੈ ਹਰ ਪਾਰਟੀ ਦਾ ਬੰਦਾ ਆ ਸਕਦਾ ਹੈ ਉੱਥੇ ਕਾਂਗਰਸ ਵੀ ਆ ਸਕਦੀ ਕਾਲੀ ਦਲ ਵੀ ਆ ਸਕਦੇ ਆਮ ਆਦੀ ਪਾਰਟੀ ਵੱਲ ਡਫਤਰ ਸਾਰਿਆਂ ਦਾ ਸਾਂਝਾ ਹੁੰਦਾ ਹਰ ਬੰਦੇ ਨੂੰ ਉੱਥੇ ਦਫਤਰ ਚਾਉਣਾ ਚਾਹੀਦਾ ਆਪਾਂ